ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀਆਂ ਕਿਸਾਨ ਆਗੂਆਂ ਦੀਆਂ ਪ੍ਰੈਸ ਕਾਨਫਰੰਸਾਂ ਦੇਖ ਕੇ ਤਾਂ ਇਹੀ ਪਤਾ ਚੱਲਦਾ ਵੀ ਇਹ ਆਗੂ ਦਿੱਲੀ ਨਾਲ ਲੜਾਈ ਭੁੱਲ ਕੇ ਇਹਨਾਂ ਨੇ ਸੰਯੁਕਤ ਕਿਸਾਨ ਮੋਰਚੇ ਨਾਲ ਲੜਾਈ ਸ਼ੁਰੂ ਕਰ ਦਿੱਤੀ ਆ, ਜਿਸ ਦੇ ਕਿਸਾਨਾਂ ਤੇ ਜਥੇਬੰਦੀਆਂ ਲਈ ਨਤੀਜੇ ਘਾਤਕ ਸਾਬਤ ਹੋਣਗੇ। ਪੰਧੇਰ ਸਾਹਿਬ ਨੇ ਤਾਂ ਲੱਗਦਾ ਆਪਣੀ ਸੂਈ SKM ਤੇ ਹੀ ਰੱਖੀ ਹੋਈ ਆ, ਜਿਸ ਦੇ ਸਿੱਟੇ ਵਜੋਂ ਕੇਂਦਰ ਸਰਕਾਰ ਨੇ 26 ਜਨਵਰੀ ਵਾਲੇ ਕੇਸ ਵਾਪਸ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ MSP ਵਾਲੀ ਮੀਟਿੰਗ 'ਚ ਇਹ ਮੁੱਦਾ ਉਠਾਇਆ ਹੀ ਕਿਉਂ। ਦੂਜਾ ਮੁੱਦਾ ਉਠਾਇਆ ਗਿਆ ਫੇਸਬੁੱਕ ਪੇਜ ਵਾਲਾ, ਜਿਸ ਤੋਂ ਇਹਨਾਂ ਦੀ ਛੋਟੀ ਮਾਨਸਿਕਤਾ ਦਾ ਪਤਾ ਲੱਗਦਾ। ਹੁਣ ਕੀ ਹੋਊਗਾ, ਮੋਦੀ ਝੁਕੂ ਜਾਂ ਝੁਕਾਊਗਾ? ਸਾਰੇ ਜ਼ਰੂਰ ਆਪਣੀ ਰਾਏ ਦਿਓ ਵੀ 14 ਦਿਨਾਂ ਦੀ ਇਹ ਜੱਦੋ ਜਹਿਦ ਦਾ ਕੀ ਨਤੀਜਾ ਨਿਕਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।